Amritpal ਬਹੁਤ ਛੇਤੀ ਜੇਲ੍ਹ ਤੋਂ ਬਾਹਰ ਆ ਰਿਹਾ, ਬਹੁਤ ਛੇਤੀ ਆ ਰਿਹਾ ਜੇਲ੍ਹ ਤੋਂ ਬਾਹਰ, ਕਿਉਂਕਿ ਉਹਦੇ ਖਿਲਾਫ ਜਿਹੜੇ NSA ਲੱਗਿਆ ਹੋਇਆ ਉਹ ਖਤਮ ਹੋ ਜਾਣਾ।
ਇੱਕ ਵੱਡਾ ਇਕੱਠ ਰੱਖ ਲਿਆ ਗਿਆ, ਪੰਥਕ ਇਕੱਤਰਤਾ ਇਹਨੂੰ ਕਿਹਾ ਜਾ ਰਿਹਾ ਹੈ ਤੇ 11 ਤੋਂ ਲੈ ਕੇ 3 ਵਜੇ ਤੱਕ ਕਹਿੰਦੇ ਇਹ ਵੱਡਾ ਇਕੱਠ ਹੋਵੇਗਾ। ਵੈਸੇ ਕਾਨਫਰੰਸਿਸ ਤਾਂ ਇਹ ਹੁੰਦੀਆਂ ਹੀ ਨੇ ਧਾਰਮਿਕ ਸਥਾਨਾਂ ਦੇ ਉੱਤੇ, ਪਰ ਇਹਦੇ ਉੱਤੇ ਰਿਹਾਈ ਮੰਗੀ ਜਾਵੇਗੀ ਬੰਦੀ ਸਿੱਖਾਂ ਦੀ ਤੇ Amritpal Singh ਦੀ।
ਅਸਲ ਵਿੱਚ ਜਿਹੜਾ ਇਹ ਧੜਾ ਹੈਗਾ ਨਾ ਜੀ, ਇਹ ਚੰਦੂਮਾਜਰਾ ਧੜਾ ਹੈਗਾ, ਗੁਰਪ੍ਰਤਾਪ ਸਿੰਘ ਬਟਾਲਾ ਧੜਾ ਹੈਗਾ, ਸੁਰਜੀਤ ਸਿੰਘ ਰਖੜਾ ਧੜਾ ਹੈਗਾ, ਇਹ ਧੜੇ ਵਾਲੇ ਬੰਦੇ ਨੇ ਜੀ। ਇਹ ਅੰਮ੍ਰਿਤਪਾਲ ਨੂੰ ਸ਼੍ਰੋਮਣੀ Akali Dal ਨਵਾਂ ਜਿਹੜਾ ਬਣ ਰਿਹਾ Akali Dal, ਉਹਦਾ ਪ੍ਰਧਾਨ ਬਣਾਉਣਾ ਚਾਹੁੰਦੇ ਆ। ਲੋੜ ਕਿਹਨਾਂ ਨੂੰ ਆ? ਲੋੜ ਤਾਂ ਉਹਨਾਂ ਨੂੰ ਵੀ ਹੈਗੀ ਆ ਨਾ ਜੀ, ਅੰਮ੍ਰਿਤਪਾਲ ਨੂੰ ਵੀ, ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸਰਵਾਈਵ ਕਰਨ ਵਾਸਤੇ, ਖੜਾ ਕਰਨ ਵਾਸਤੇ ਲੋੜ ਤਾਂ ਅੰਮ੍ਰਿਤਪਾਲ ਨੂੰ ਵੀ ਹੈਗੀ ਆ, ਤੇ ਲੋੜ ਅੰਮ੍ਰਿਤਪਾਲ ਨੂੰ ਵੀ ਹੈਗੀ ਆ, ਲੋੜ ਬਟਾਲਾ ਧੜੇ ਨੂੰ ਵੀ ਹੈਗੀ ਆ। ਜਦੋਂ ਲੋੜ ਬਟਾਲਾ ਧੜੇ ਨੂੰ ਵੀ ਹੈਗੀ ਆ, ਦੋਵੇਂ ਧੜਿਆਂ ਨੂੰ ਆਪਸ 'ਚ ਲੋੜ ਹੈਗੀ ਆ। ਇਸ ਕਰਕੇ ਦੋਵਾਂ ਦਾ ਇਕੱਠੇ ਹੋਣਾ ਮੇਰੇ ਖਿਆਲ 'ਚ ਦੋਵਾਂ ਦਾ ਫਾਇਦਾ ਹੋਏਗਾ, ਪਰ ਅੰਮ੍ਰਿਤਪਾਲ ਮੰਨੇਗਾ ਤਾਂ ਨਾ।
19 ਅਗਸਤ ਨੂੰ ਰੱਖੜ ਪੁੰਨਿਆ ਦੇ ਉੱਤੇ ਭਾਈ Amritpal Singh ਦੇ ਸਮਰਥਕ, ਉਹਨਾਂ ਦੇ ਨਾਲ ਦੇ ਸਾਥੀਆਂ ਵੱਲੋਂ ਇੱਕ ਵੱਡਾ ਇਕੱਠ ਰੱਖ ਲਿਆ ਗਿਆ। ਪੰਥਕ ਇਕੱਤਰਤਾ ਇਹਨੂੰ ਕਿਹਾ ਜਾ ਰਿਹਾ ਹੈ ਤੇ 11 ਤੋਂ ਲੈ ਕੇ 3 ਵਜੇ ਤੱਕ ਕਹਿੰਦੇ ਇਹ ਵੱਡਾ ਇਕੱਠ ਹੋਵੇਗਾ। ਵੈਸੇ ਕਾਨਫਰੰਸਿਸ ਤਾਂ ਇਹ ਹੁੰਦੀਆਂ ਹੀ ਨੇ ਧਾਰਮਿਕ ਸਥਾਨਾਂ ਦੇ ਉੱਤੇ, ਪਰ ਇਹਦੇ ਉੱਤੇ ਰਿਹਾਈ ਮੰਗੀ ਜਾਵੇਗੀ ਬੰਦੀ ਸਿੱਖਾਂ ਦੀ ਤੇ Amritpal Singh ਦੀ।
ਹਾਂ, 19 ਅਗਸਤ ਨੂੰ ਰੱਖਿਆ ਜੀ, Amritpal Singh ਦੇ ਪੱਖ ਵਿੱਚ ਹੈ, ਜਿਹਦੇ ਨਾਲੇ ਕੋਈ ਪੰਥਕ ਮੁੱਦਿਆਂ ਤੇ ਗੱਲ ਹੋਣੀ ਆ ਉੱਥੇ 19। ਪਤਾ ਕੀ ਲੱਗ ਰਿਹਾ, ਜਿਹੜੀ ਚਰਚਾਵਾਂ ਅੰਦਰੋਂ ਨਿਕਲ ਕੇ ਆ ਰਹੇ ਨੇ ਬਾਹਰ, ਜਿਹੜੇ ਬੰਦੇ ਦੱਸਦੇ ਨੇ ਅੰਦਰੋਂ ਨਿਕਲ ਕੇ ਵੀ ਕੀ ਹੋ ਕੀ ਰਿਹਾ। ਅਸਲ ਵਿੱਚ ਜਿਹੜਾ ਇਹ ਧੜਾ ਹੈਗਾ ਨਾ ਜੀ, ਇਹ ਚੰਦੂਮਾਜਰਾ ਧੜਾ ਹੈਗਾ, ਗੁਰਪ੍ਰਤਾਪ ਸਿੰਘ ਬਟਾਲਾ ਧੜਾ ਹੈਗਾ, ਸੁਰਜੀਤ ਸਿੰਘ ਰਖੜਾ ਧੜਾ ਹੈਗਾ, ਇਹ ਧੜੇ ਵਾਲੇ ਬੰਦੇ ਨੇ ਜੀ। ਇਹ ਅੰਮ੍ਰਿਤਪਾਲ ਨੂੰ ਸ਼੍ਰੋਮਣੀ Akali Dal ਨਵਾਂ ਜਿਹੜਾ ਬਣ ਰਿਹਾ Akali Dal, ਉਹਦਾ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਹ ਗੱਲਾਂ ਨਿਕਲ ਕੇ ਬਾਹਰ ਆ ਰਹੇ ਨੇ, ਇਹਦੇ ਵਿੱਚ ਕੋਈ ਮੇਰੇ ਕੋਲ ਸਬੂਤ ਨਹੀਂ ਹੈ ਵੀ ਮੈਨੂੰ ਪੱਕਾ ਪਤਾ ਲੱਗਾ ਜੀ ਪ੍ਰਧਾਨ ਬਣਾ ਰਹੇ ਨੇ ਜੀ, ਨਹੀਂ, ਇਹ ਕੋਈ ਸਬੂਤ ਨਹੀਂ। ਗੱਲਾਂ ਨਿਕਲ ਕੇ ਵਿੱਚੋਂ ਸਾਡੇ ਕੋਲੇ ਪਹੁੰਚਦੀਆਂ ਨੇ, ਜਿਹੜੀਆਂ ਕਿ ਉਹ ਫਿਲਟਰ ਹੋ ਕੇ ਗੱਲਾਂ ਪਹੁੰਚਦੇ ਨੇ, ਕਈ ਗੱਲਾਂ ਫਿਲਟਰ ਹੋ ਕੇ ਸਹੀ ਪਹੁੰਚਦੀਆਂ ਨੇ, ਕਈ ਗੱਲਾਂ ਸਾਡੇ ਕੋਲੇ ਗੱਲਾਂ ਗਲਤ ਵੀ ਹੁੰਦੀਆਂ ਨੇ। ਪਰ ਇਹ ਗੱਲ ਨਾ ਜਦੋਂ ਪਹੁੰਚੀ ਮੇਰੇ ਕੋਲੇ ਕੱਲ੍ਹ, ਮੈਂ ਬੜਾ ਹੈਰਾਨ ਹੋਇਆ, ਕੋਈ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸੋਚਿਆ ਵੀ ਕੁਛ ਆਪਣੇ ਆਪ ਵੀ ਸ਼ਾਇਦ ਇੱਦਾਂ ਹੋ ਸਕਦਾ, ਪਰ ਕੀ ਅੰਮ੍ਰਿਤਪਾਲ ਮੰਨੇਗਾ ਇਹਨਾਂ ਦਾ ਪ੍ਰਧਾਨ ਬਣਨ ਵਾਸਤੇ? ਉਹਦਾ ਆਪਣਾ ਦਲ ਬਣਾਉਣਾ ਚਾਹੁੰਦਾ, ਜਿਵੇਂ Sarabjeet Singh Khalsa ਕਹਿ ਚੁੱਕੇ ਨੇ, MP ਨੇ ਉਹ ਵੀ ਉੱਥੋਂ ਨੇ, ਮੈਂ ਕਿਹਾ ਫਰੀਦਕੋਟ ਤੋਂ, ਉਹ ਵੀ MP ਨੇ, ਉਹ ਕਹਿ ਚੁੱਕੇ ਨੇ Sarabjeet Khalsa ਵੀ ਜਦੋਂ ਵੀ ਅੰਮ੍ਰਿਤਪਾਲ ਬਾਹਰ ਆ ਗਿਆ ਤੇ ਅਸੀਂ ਨਵਾਂ ਅਕਾਲੀ ਦਲ ਬਣਾਵਾਂਗੇ। ਬੜੀ ਵੱਡੀ ਗੱਲ ਆ ਇਹ। ਹੁਣ ਨਵੇਂ ਅਕਾਲੀ ਦਲ ਦੇ ਵਿੱਚ ਲੋੜ ਤਾਂ ਦੇਖੋ, ਲੋੜ ਤਾਂ ਉਹਨਾਂ ਨੂੰ ਵੀ, ਜਿਹੜੇ ਲੋੜ ਕਿਹਨਾਂ ਨੂੰ ਆ, ਲੋੜ ਤਾਂ ਉਹਨਾਂ ਨੂੰ ਵੀ ਹੈਗੀ ਆ ਨਾ ਜੀ, ਅੰਮ੍ਰਿਤਪਾਲ ਨੂੰ ਵੀ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸਰਵਾਈਵ ਕਰਨ ਵਾਸਤੇ, ਖੜਾ ਕਰਨ ਵਾਸਤੇ ਲੋੜ ਤਾਂ ਅੰਮ੍ਰਿਤਪਾਲ ਨੂੰ ਵੀ ਹੈਗੀ ਆ, ਤੇ ਲੋੜ ਅੰਮ੍ਰਿਤਪਾਲ ਨੂੰ ਵੀ ਹੈਗੀ ਆ, ਲੋੜ ਵਡਾਲਾ ਧੜੇ ਨੂੰ ਵੀ ਹੈਗੀ ਆ। ਜਦੋਂ ਲੋੜ ਵਡਾਲਾ ਧੜੇ ਨੂੰ ਵੀ ਹੈਗੀ ਆ, ਦੋਵੇਂ ਧੜਿਆਂ ਨੂੰ ਆਪਸ 'ਚ ਲੋੜ ਹੈਗੀ ਆ, ਇਸ ਕਰਕੇ ਦੋਵਾਂ ਦਾ ਇਕੱਠੇ ਹੋਣਾ ਮੇਰੇ ਖਿਆਲ 'ਚ ਦੋਵਾਂ ਦਾ ਫਾਇਦਾ ਹੋਏਗਾ। ਪਰ ਅੰਮ੍ਰਿਤਪਾਲ ਮੰਨੇਗਾ ਤਾਂ ਨਾ, ਗੱਲ ਤਾਂ ਇਹ ਵੀ ਹੈ ਨਾ ਜੀ, ਪ੍ਰਧਾਨ ਬਣਨ ਵਾਸਤੇ ਇਹ ਅੰਮ੍ਰਿਤਪਾਲ ਮੰਨੇਗਾ ਤਾਂ ਹੀ ਆ। ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਕਿ ਅੰਮ੍ਰਿਤਪਾਲ ਬਹੁਤ ਛੇਤੀ ਜੇਲ੍ਹ ਤੋਂ ਬਾਹਰ ਆ ਰਿਹਾ, ਬਹੁਤ ਛੇਤੀ ਆ ਰਿਹਾ ਜੇਲ੍ਹ ਤੋਂ ਬਾਹਰ, ਕਿਉਂਕਿ ਉਹਦੇ ਖਿਲਾਫ ਜਿਹੜੇ NSA ਲੱਗਿਆ ਹੋਇਆ ਉਹ ਖਤਮ ਹੋ ਜਾਣਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।